ਦੇ ਵੀ ਤੁਸੀਂ ਸਭ ਲੋ ਤੁਹਾਡੀ ਜ਼ਿੰਦਗੀ ਰੱਖ ਤਜਰਬਾ ਹੋ ਬਿਲਕੁਲ ਇਹ ਬਹੁਤ ਵੱਡਾ ਤਜਰਬਾ ਹੋਇਆ ਤੁਹਾਨੂੰ ਕਿੰਨੀਆਂ ਚੀਜ਼ਾਂ ਤੁਸੀਂ ਸੋਚੋ ਬਹਿ ਕੇ ਸਭ ਕੁਝ ਤੁਹਾਨੂੰ ਮਿਲੂਗਾ ਕਿ ਜਦ ਇੱਕ ਬੰਦੇ ਦੇ ਐਡਾ ਕਦੀ ਐਡਾ ਹੋ ਜਾਣਾ ਹਾਂਜੀ ਸਾਥ ਸਾਰੇ ਕੀ ਗੱਲਾਂ ਆ ਤੁਸੀਂ ਇੱਥੇ ਆ ਕੇ ਬੋਲੋ ਬੋਲੋ ਅੱਜ ਦਾੜੀ ਆ ਸਾਹਿਬ 15 ਮਿੰਟ ਨੌਜਨ ਨੂੰ ਮਿਲ ਕੇ ਅੱਜ ਅੱਜ ਉਹ ਯਾਰ ਅਕ ਮੈਂ ਕੋਈ ਨਹੀਂ ਆਇਆ ਥੱਲੇ ਲਿਖਾ ਪਰਿਆ ਲਾ ਦਿਓ ਅਨੁਪਕ ਲਓ ਜੀ ਸਰ ਹਾਂ ਜੀ ਸਰ ਮੰਤਰੀ ਸਾਹਿਬ ਇੱਕ ਮਿੰਟ ਰੋਕੋ ਕੋਈ ਨਾ ਤਬਾਹ ਲੋਰ ਨਾ ਕਰੀ ਨਹੀ ਉੱਪਰ ਜਾ ਕੇ ਹਰਕਲਿਆ ਸਿੰਘ ਸਾਹਿਬ ਸਾਹਿਬ ਚੱਕਾ ਨਾ ਕਰੋ ਓਏ ਅੱਜ ਮੈਂ ਕਿਹ ਕਿਹੋ ਅੱਜ ਅਸੀਂ ਐਸ ਵੇਲੇ ਜੀ ਜੀ ਹਾਂਜੀ ਅਮਰਸਰ 에어ਪੋਰਟ ਦੇ ਉੱਤੇ ਅੱਗੇ ਨਾਲ ਕਰਾਂਗੇ ਤੁਹਾਨੂੰ ਸਭ ਨੂੰ ਪਤਾ ਕਿ 104 ਭਾਰਤੀ ਜਿਹੜੇ ਅਮਰੀਕਾ ਨੇ ਡਿਪੋਟ ਕੀਤੇ ਆ ਉਹ ਅਮਸਾਵੇ ਰਿਪੋਰਟ ਤੇ ਆਏ ਜਿਹਦੇ ਵਿੱਚ ਆਪਣੇ ਪੰਜਾਬੀ 30 ਦੇ ਕਰੀਬ ਆਪਣੇ ਪੰਜਾਬੀ ਨੌਜਵਾਨ ਮੁੰਡੇ ਵੀ ਜਿਹੜੇ ਉਹਦੇ ਵਿੱਚ ਜਵਾਬ ਸੰਬੋਧਤ ਆਏ ਆ ਪਹਿਲੀ ਗੱਲ ਤੇ ਆ ਕਿ ਸਾਦੇ ਤੰਦਰੁਸਤ ਨੇ ਸਾਦੇ ਠੀਕ ਠਾਕ ਨੇ ਵਧੀਆ ਨੇ ਯਾਰ ਇੰਤੈਂਟਾ ਦੀ ਗੱਲ ਹੁੰਦੀ ਆ ਕਿ ਬੰਦਾ ਬਿਮਾਰ ਨਾ ਹੋਇਆ ਹੋਵੇ ਕੁਛ ਦਾ ਹੋਵੇ ਉਹ ਲਗਭਗ ਸਭ ਠੀਕ ਨੇ ਉਧਰ ਠੀਕ ਹੈ ਲੰਬਾ ਸਬਤ ਸੀਗਾ ਥੱਕੇ ਆ ਪਰ ਉਹ ਠੀਕ ਨੇ ਜਲਦੀ ਸਾਰੇ ਜਾਣੇ ਉਹਨਾਂ ਦਾ ਪੇਪਰ ਵਰਕ ਹੋ ਗਿਆ ਪਹਿਲੇ ਮੈਚ ਦੇ ਵਿੱਚ ਪੰਜਾਬੀਆਂ ਦਾ ਬਲ ਜਿਹੜਾ ਉਹ ਪੇਪਰ ਵਰਕ ਕੀਤਾ ਇਮੀਗ੍ਰੇਸ਼ਨ ਨੇ ਉਸ ਤੋਂ ਬਾਅਦ ਉਹ ਦੂਜਾ ਹਰਿਆਣਾ ਗਜਰਾਤ ਵਗੈਰਾ ਹੋਊਗਾ ਸੋ ਮੈਂ ਮੈਂ ਸਮਝਦਾ ਕਿ ਇਹ ਇੱਕ ਬੜਾ ਗੰਭੀਰ ਮੁੱਦਾ ਹੈ ਇਹ ਦੋ ਬੇਚਾਂ ਦਾ ਮੁੱਦਾ ਇੰਟਰਨੈਸ਼ਨਲ ਮੁੱਦਾ ਅਮਰੀਕਾ ਦਾ ਤੇ ਇੰਡੀਆ ਦਾ ਬੜੇ ਕੁਝ ਸੁਣਨ ਲੋ ਇਸ ਕਰਕੇ ਇਸ ਮੁੱਦੇ ਵਿੱਚ ਜਿਹੜੀਆਂ ਸਾਡੀਆਂ ਸਟੇਟ ਗਵਰਨਮੈਂਟਾਂ ਜਿਦਾ ਅੱਜ ਵੀ ਹਰਿਆਣਾ ਦੇ ਗਜਰਾਤ ਦੇ ਮਹਾਰਾਸ਼ਟਰ ਦੇ ਕਈ ਸਟੇਟਾਂ ਦੇ ਜਿਹੜੇ ਨੌਜਵਾਨ ਆਏ ਆ ਇਸ ਕਰਕੇ ਮੇਰੀ ਕੇਂਦਰ ਸਰਕਾਰ ਨੂੰ ਬੇਨਤੀ ਹੈ ਵੇਦੀ ਖਾਸ ਤੌਰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਬੇਨਤੀ ਆ ਕਿ ਉਹ ਅਮਰੀਕਾ ਦੇ ਰਾਸ਼ਟਰਪਤੀ ਜੀ ਦੇ ਨਾਲ ਬੈਠ ਕੇ 트ੰਪ ਜੀ ਦੇ ਨਾਲ ਬੈਠ ਕੇ ਇਹ ਜੋ ਕੁਝ ਹੋਇਆ ਜਾਂ ਅੱਗੇ ਹੋਣ ਜਾ ਰਿਹਾ ਉਹਦੇ ਬਾਰੇ ਵਿੱਚ ਇਹਦਾ ਹੱਲ ਕੱਢਣ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਮੋਦੀ ਜੀ ਕਹਿੰਦੇ ਹੁੰਦੇ ਆ ਕਿ ਟਰੰਪ ਮੇਰਾ ਬਹੁਤ ਦੋਸਤ ਹੈ ਔਰ ਸਤੰਬਰ 19 ਦੇ ਵਿੱਚ ਜਦੋਂ ਪੀਸੀ ਇਲੈਕਸ਼ਨ ਸੀਗੀ ਉਦੋਂ ਮੋਦੀ ਜੀ ਕੈਂਪੇਨ ਕਰਦੇ ਵੀ ਗਏ ਸੀ ਅਮਰੀਕਾ ਉਹਨਾਂ ਦੀ ਟਰੰਪ ਜੀ ਦੀ ਤੇ ਉਹਨਾਂ ਨੇ ਤੁਹਾਨੂੰ ਪਤਾ ਚੇਤਾ ਹੋਣਾ ਕਿ ਟੈਕਸਸ ਦੇ ਵਿੱਚ ਬੋਲਦੇ ਉਹਨਾਂ ਨੇ ਕਿਹਾ ਸੀਗਾ ਕਿ ਇਸ ਵਾਰ ਟਰੰਪ ਸਰਕਾਰ ਤੇ ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਕਿਉਂਕਿ ਵੇਖੋ ਸਾਡਾ ਇਹਦੇ ਵਿੱਚ ਕੋਈ ਨਾਤਾ ਵਸ ਦੀ ਗੱਲ ਆ ਕਿਉਂਕਿ ਇਹ ਸੈਂਟਰ ਗਵਰਨਮੈਂਟ ਨੇ ਇਹ ਇੰਟਰਨੈਸ਼ਨਲ ਮੁੱਦੇ ਆ ਉਸ ਲੈਵਲ ਤੇ ਇਹ ਮੁੱਦੇ ਜਿਹੜੇ ਡਿਸਕਸ ਹੋਣੇ ਆ ਉਸ ਲੈਵਲ ਤੇ ਇਹਨਾਂ ਮੁੱਦਿਆਂ ਦਾ ਹੱਲ ਹੋਣਾ ਸੋ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਨੂੰ ਬੇਨਤੀ ਕਰੂੰਗਾ ਕਿ ਸਭ ਜਿਹੜੇ ਇਸ ਵੇਲੇ ਭਾਰਤੀਆਂ ਦੇ ਉੱਤੇ ਇਹ ਜਿਹੜੀ ਰੈਪਿਊਟੇਸ਼ਨ ਦੀ ਜਾਂ ਜੇਲ੍ਹਾਂ ਦੀ ਜਿਹੜੀ ਤਲਵਾਰ ਲਟਕਦੀ ਹੈ ਉਹ ਇਹਦੀ ਢਾਲ ਬਣ ਆਪਣੇ ਭਾਰਤੀਆਂ ਦੀ ਬਾਹ ਫੜ ਭਾਰਤੀਆਂ ਦੀ ਬਾਹ ਫੜਨ ਅਤੇ ਟਰੰਪ ਦੇ ਨਾਲ ਬੈਠ ਕੇ ਇਸ ਮਸਲੇ ਦਾ ਜਿਹੜਾ ਸੁਮਾਚਨ ਕਰੇ ਲੈ ਕੇ ਆਏ ਨੇ ਉਹਨਾਂ ਨੂੰ ਜੋਗੇ ਵੀ ਚਰਚਾ ਹੈ ਕਿ ਹੱਥਕੜੀਆਂ ਲਾਈਆਂ ਹੋ ਸਕਦੀਆਂ ਨਹੀਂ ਦੇਖੋ ਮੈਂ ਇਸ ਵੇਲੇ ਉਹ ਬਿਲਕੁਲ ਠੀਕ ਹੈ ਬਿਲਕੁਲ ਸਾਦੇ ਬੰਦਿਆਂ ਨੇ ਰੋਟੀ ਪਾਣੀ ਖਾਧਾ ਦੋ ਤਿੰਨ ਧੰਨਵਾਦ ਚਾਹ ਪੀਤੀ ਆ ਸਭ ਕੁਝ ਕੀਤਾ ਕੋਈ ਕੋਈ ਇਦਾਂ ਦੀ ਗੱਲ ਨਹੀਂ ਕੀ ਕਿ ਉਹ ਜਹਾਜ਼ ਚਾਹੇ ਜਾਂ ਲੰਬਾ ਸਫ਼ਰ ਹੈ ਵੈਸੇ ਅਮਰੀਕਾ ਦਾ ਇੱਥੋਂ 8 ਦਾ 20 ਘੰਟੇ ਦੀ ਫਲਾਈਟ ਹੈ ਘਰਾਂ ਨੂੰ ਭੇਜਦਾ ਜਾਵੇਗਾ ਉਹ ਨਹੀਂ ਹਾਂਜੀ ਨਹੀਂ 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 ਮੈਂ ਉਦੋਂ ਮੈਂ ਤਾਂ ਬਾਅਦ ਚ ਗਿਆ ਜਦੋਂ ਆ ਗਿਆ ਨਹੀਂ ਵੀ ਕੋਈ ਨਹੀਂ ਬੱਜਿਆ ਸਰ ਘਰ ਨੂੰ ਪਰੇ ਰਹੇ ਸਾ ਮੈਂ ਵੀ ਕਿਹਾ ਦੇ ਵੇਖਿਆ ਹਸਪਤਾਲ ਵਿੱਚ ਹੱਥ ਨਹੀਂ ਮਿਲਦਾ ਚੁਣਿਆ ਗਿਆ ਲੈ ਕੇ ਬੜੇ ਸਵਾਲ ਉੱਠ ਰਹੇ ਆ ਚਲੋ ਇਹ ਛੱਡੋ ਇਹਨਾਂ ਦੀਆਂ ਚਾਲਾਂ ਉਹ ਹੀ ਜਾਣਨ ਕੋਈ ਗੱਲ ਨਹੀਂ ਜਿਹੜਾ ਮਰਜ਼ੀ ਚੋਲ ਲੈਣ ਪਰ ਸਭ ਤੋਂ ਜ਼ਿਆਦਾ ਉਹਨਾਂ ਦੀ ਸਟੇਟ ਦੇ ਜਿਨ੍ਹਾਂ ਦੇ ਪਦਾਲ ਤੋਂ ਚ ਗੈਰ ਕਾਨੂੰਨੀ ਜਿੰਦੇ ਇਹ ਕੰਮ ਕਰਦੇ ਹੋਈ ਕਾਰਵਾਈ ਹੋਏਗੀ ਜਿਹੜੀ ਦੇਖੋ ਮੈਂ ਜਿੰਨੇ ਆਪਣੇ ਪੰਜਾਬੀ ਮੁੰਡਿਆਂ ਨੂੰ ਮਿਲਿਆ ਉਹਨਾਂ ਨੂੰ ਮੈਂ ਪੁੱਛਿਆ ਕਿ ਤੁਸੀਂ ਕਿਹੜੇ ਜਨਕਤਾ ਦੇ ਸੁਗੇ ਹੋ ਜਿਆਦਿਆਂ ਨੇ ਕਿਹਾ ਕਿ ਦੁਬਈ ਦੇ ਏਜੰਟ ਹੈ ਜਿਨ੍ਹਾਂ ਦੇ ਥੂ ਉਹਨਾਂ ਦੀ ਟੈਲੀਫੋਨ ਦੇ ਥੂ ਗੱਲ ਹੋਈ ਦੁਬਈ ਦੇ ਥੂ ਇੱਥੋਂ ਸਾਰੇ ਕੋਈ ਦੁਬਈ ਗਿਆ ਕੋਈ ਕਿਤੇ ਗਿਆ ਦੁਬਈ ਤੋਂ ਅੱਗੇ ਕੋਈ ਇੰਗਲੈਂਡ ਕੋਈ ਵਾਇਆ ਇਦਾਂ ਕਰਦੇ ਕਰਦੇ ਗਏ ਇਦਾਂ ਨਹੀਂ ਹੈ ਉਹ ਬੰਦੇ ਕਈ ਬੰਦੇ ਦਾ ਮੈਨੂੰ ਵਿਚਾਰਿਆ ਤੇ ਦੁੱਖ ਆਇਆ ਕਈ ਕਈਆਂ ਕੋ ਕੈਨੇਡਾ ਦਾ ਵੀਜ਼ਾ ਸੀ ਰੀਜਨਲ ਵੀਜ਼ਾ ਸੀਗਾ ਕਈਆਂ ਦੇਸ਼ਾਂ ਦਾ ਵੀਜ਼ਾ ਸੀਗਾ ਤੇ ਉੱਥੇ ਜਾ ਕੇ ਉਹਨਾਂ ਦਾ ਵਿਚਾਰਿਆ ਦਾ ਕੰਮ ਖਰਾਬ ਹੋ ਗਿਆ ਸੋ ਮੈਂ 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 ਦੁਬਾਰਾ ਦੁਬਾਰਾ ਫਿਰ ਬਸ ਮੇਰੀ ਗੱਲ ਨੂੰ ਧਿਆਨ ਨਾਲ ਸੁਣੋ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਸ ਟਾਈਮ ਤੇ ਆਪਣੇ ਮਿੱਤਰ ਦੇ ਨਾਲ ਅਮਰੀਕਾ ਦੇ ਰਾਸ਼ਟਰਪਤੀ 트ੰਪ ਜੀ ਦੇ ਨਾਲ ਗੱਲ ਕਰਕੇ ਬੈਠ ਕੇ ਇਸ ਮਸਲੇ ਦਾ ਹੱਲ ਕਰਨਾ ਚਾਹੀਦਾ ਔਰ ਜਿਹੜੇ ਭਾਰਤੀਆਂ ਦੇ ਉੱਤੇ ਇਸ ਵੇਲੇ ਡੈਪੂਟੇਸ਼ਨ ਤੇ ਜਾਂ ਜੇਲ੍ਹਾਂ ਦਾ ਦਬਦ ਉਹਨਾਂ ਦੀ ਢਾਲ ਬਣਨਾ ਚਾਹੀਦਾ ਤੇ ਮਸਲੇ ਦਾ ਹੱਲ ਕਰਨਾ ਚਾਹੀਦਾ ਹਲਵਾ ਸਭ ਕੁਝ ਬੱਚੇ ਵੀ